ਤੇ ਬਿਕਰਮ ਸਿੰਘ ਮਜੀਠੀਆ ਵੱਲੋਂ ਇੱਕ ਜ਼ਮਾਨਤ ਜਿਹੜੀ ਲਗਾਈ ਗਈ ਸੀ, ਜਿਹੜੀ ਉਹ ਪੱਚੀ ਅਗਸਤ ਨੂੰ ਜਿਹੜੀ ਖਾਰਜ ਕਰ ਦਿੱਤੀ ਆ। ਕਿਹੜਾ ਕੇਸ ਤਿਆਰ ਕੀਤਾ ਜਾ ਰਿਹਾ? ਇਹ ਦੱਸਿਆ ਜਾ ਰਿਹਾ ਕਿ ਕਰੀਬ ਪੰਜ ਦੇ ਕਰੀਬ ਜਿਹੜਾ ਕੇਸ ਨੇ ਜਿਹੜਾ ਉਹ ਤਿਆਰ ਕਰੀ ਬੈਠਾ ਭਗਵੰਤ ਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਦੀਆਂ ਜਿਹੜੀਆਂ ਪੰਜਾਬ ਦੇ ਰਾਜਨੀਤੀ ਦੇ ਨਾਲ ਦੋ ਵੱਡੀਆਂ ਖਬਰਾਂ ਜੁੜੀਆਂ ਨੇ। ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਆ ਤੇ ਭਗਵੰਤ ਮਾਨ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਇਹਨਾਂ ਦੇ ਤਹਿਤ ਜਿਹੜਾ ਦੋਨਾਂ ਤੇ ਗੱਲਬਾਤ ਕਰਦੇ ਆ, ਕਿਉਂਕਿ ਭਗਵੰਤ ਮਾਨ ਨੂੰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਕੱਲ੍ਹ ਜਿਹੜੀ ਰਾਤ ਆ, ਜਿਹੜੀ ਦੇਰ ਰਾਤ ਉਹਨਾਂ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲੀ ਆ, ਕਿਉਂਕਿ ਉਹਨਾਂ ਦੀ ਸਿਹਤ ਜਿਹੜੀ ਵਿਗੜ ਗਈ ਸੀ, ਉਹ ਹਸਪਤਾਲ ਦੇ ਵਿੱਚ ਕਈ ਦਿਨਾਂ ਤੋਂ ਦਾਖਲ ਸਨ ਤੇ ਛੁੱਟੀ ਮਿਲਦੀ ਅੱਜ ਜਿਹੜੀ ਇੱਕ ਵੱਡੀ ਮੀਟਿੰਗ ਸੱਦ ਲਈ ਆ। ਉਹ ਮੀਟਿੰਗ ਦੇ ਵਿੱਚ ਕੀ ਐਲਾਨ ਕੀਤੇ ਆ ਤੇ ਪਹਿਲਾਂ ਤੁਹਾਨੂੰ ਉਹ ਦੱਸਦੇ ਆ, ਤੇ ਫਿਰ ਉਸ ਤੋਂ ਬਾਅਦ ਜਿਹੜਾ ਬਿਕਰਮ ਮਜੀਠੀਏ ਬਾਰੇ ਜਿਹੜਾ ਤੁਹਾਨੂੰ ਚਾਨਣਾ ਥੋੜ੍ਹਾ ਜਿਹਾ ਜ਼ਰੂਰ ਪਾਉਣੇ ਆ ਕਿ ਕੀ ਹੋ ਰਿਹਾ ਹੈਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਅੱਜ ਇੱਕ ਵੱਡੀ ਕਾਨਫਰੰਸ ਆਪਾਂ ਕਹਿ ਦਈਏ ਕਿ ਕੀਤੀ ਗਈ, ਜਿਸ ਦੇ ਵਿੱਚ ਹੜ੍ਹਾਂ ਦੇ ਮਾਰ ਨੂੰ ਚੱਲਦੇ ਹੋਏ ਕਿਸਾਨਾਂ ਨੂੰ ਜਿਹੜਾ ਕਈ ਐਲਾਨ ਕੀਤੇ ਆ, ਜਿਨ੍ਹਾਂ ਦੇ ਵਿੱਚ ਹੜ੍ਹ ਪੀੜਤਾਂ ਦੇ ਜਿਹੜੇ ਘਰ ਡੁੱਬ ਗਏ, ਜਿਨ੍ਹਾਂ ਦੀਆਂ ਫਸਲ ਤਬਾਹ ਹੋ ਗਈ, ਉਹਨੂੰ ਲੈ ਕੇ ਜਿਹੜਾ ਕਈ ਐਲਾਨ ਕੀਤੇ ਆ ਤੇ ਅਜੇ ਕਈ ਕਰਨੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਜਿਹੜਾ ਮੁੱਖ ਮੰਤਰੀ ਵੱਲੋਂ ਜਿਨ੍ਹਾਂ ਇਹ ਗੱਲ ਕਹੀ ਗਈ ਹੈ ਕਿ ਜਿਨ੍ਹਾਂ ਦਾ ਪਸ਼ੂ ਡੰਗਰ ਮਰਿਆ ਗਾ, ਉਹਦੇ ਲਈ ਸੈਂਤੀ ਹਜ਼ਾਰ ਪੰਜ ਸੌ ਰੁਪਈਆ ਜਿਹੜਾ ਉਹ ਜਿਹੜਾ ਦਿੱਤਾ ਜਾਊਗਾ ਤੇ ਮਕਾਨਾਂ ਨੂੰ ਜਿਹੜਾ ਸਿਰਫ ਚਾਲੀ ਹਜ਼ਾਰ ਰੁਪਈਆ ਪ੍ਰਤੀ ਜਿਹੜਾ ਆਪਾਂ ਕਹਿ ਦਈਏ ਕਿ ਮਕਾਨ ਇੱਕ ਘਰ ਨੂੰ ਦਿੱਤਾ ਜਾਊਗਾ। ਜਿਨ੍ਹਾਂ ਦੇ ਘਰ ਆ ਜਿਹੜੇ ਉਹ ਪਾਣੀ ਦੇ ਵਿੱਚ ਢਹਿ ਢੇਰੀ ਹੋ ਗਏ ਆ, ਖੰਡਰ ਹੋ ਗਏ ਆ, ਉਹਨਾਂ ਦੇ ਲਈ ਚਾਲੀ ਹਜ਼ਾਰ ਰੁਪਈਆ। ਹੁਣ ਤੁਸੀਂ ਮੈਨੂੰ ਆਪ ਦੱਸ ਦਿਓ ਕਿ ਚਾਲੀ ਹਜ਼ਾਰ ਦੇ ਨਾਲ ਘਰ ਪੈ ਜਾਊਗਾ? ਚਾਲੀ ਹਜ਼ਾਰ ਦੇ ਨਾਲ ਇੱਕ ਆਪਾਂ ਕਹਿ ਦਈਏ ਕਿ ਕਮਰਾ ਤਿਆਰ ਨਹੀਂ ਹੁੰਦਾ, ਘੱਟੋ ਘੱਟ ਲੱਖ ਰੁਪਈਆ ਲੈਂਦਾ ਇੱਕ ਕਮਰਾ ਤਿਆਰ ਹੋਣ ਦੇ ਲਈ। ਤੇ ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਚਾਲੀ ਹਜ਼ਾਰ ਕਮਰੇ ਵਾਸਤੇ, ਘਰ ਵਾਸਤੇ, ਤੇ ਇਹ ਸੈਂਤੀ ਹਜ਼ਾਰ ਪੰਜ ਸੌ ਆ ਜਿਹੜਾ ਉਹ ਐ ਨਹੀਂ ਦੱਸਿਆ ਕਿ ਇੱਕ ਪਰਿਵਾਰ ਨੂੰ ਦਿੱਤਾ ਜਾਊਗਾ ਜਾਂ ਕਿਹਨਾਂ ਨੂੰ ਦਿੱਤਾ ਜਾਊਗਾ। ਤੇ ਨਾਲ ਹੀ ਇਹਨਾਂ ਨੇ ਗੱਲ ਕੀਤੀ ਹੈ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿ ਆਉਣ ਵਾਲੇ ਤੀਹ ਚਾਲੀ ਦਿਨਾਂ ਦੇ ਵਿੱਚ ਸਾਰਾ ਜਿਹੜਾ ਵੇਰਵਾ ਦੇਖ ਕੇ ਜਿਹੜਾ ਫਿਰ ਐਲਾਨ ਕੀਤਾ ਜਾਊਗਾ। ਜੇਕਰ ਭਾਈ ਫਿਰ ਐਲਾਨ ਕੀਤਾ ਜਾਊਗਾ ਤੇ ਚਾਲੀ ਹਜ਼ਾਰ ਦਾ ਐਲਾਨ ਪਹਿਲਾਂ ਕਿਉਂ ਕੀਤਾ? ਹੁਣ ਭਗਵੰਤ ਮਾਨ ਤਾਂ ਕਹਿ ਰਹੇ ਆ ਕਿ ਅਸੀਂ ਮੁਰਗੀਆਂ ਮਰਿਆਂ ਦਾ ਵੀ ਰੁਪਈਆ ਦੇਵਾਂਗੇ, ਅਸੀਂ ਮੱਛੀਆਂ ਮਰਿਆਂ ਦੇ ਵੀ ਜਿਹੜੇ ਨੇ ਉਹ ਰੁਪਈਏ ਦੇਵਾਂਗੇ। ਚਲੋ ਚੰਗੀ ਗੱਲ ਆ, ਦੇਣੇ ਚਾਹੀਦੇ ਆ। ਹੜ੍ਹ ਪੀੜਤਾਂ ਦੇ ਨਾਲ ਜਿਹੜਾ ਹਰ ਇੱਕ ਪੰਜਾਬ ਦਾ ਵਾਸੀ ਖੜ੍ਹਾ ਤੇ ਜਿਹੜਾ ਪੰਜਾਬ ਨੂੰ ਸਰਕਾਰ ਨੂੰ ਵੀ ਖੜ੍ਹਨਾ ਚਾਹੀਦਾ, ਕਿਉਂਕਿ ਪੰਜਾਬ ਦੀ ਸਰਕਾਰ ਉਹਨਾਂ ਲੋਕਾਂ ਨੇ ਹੀ ਚੁਣੀ ਆ।
ਦੂਸਰੀ ਤੁਹਾਨੂੰ ਵੱਡੀ ਗੱਲ ਇੱਥੇ ਦੱਸ ਦੇਵਾਂ ਕਿ ਜਿਹੜਾ ਹੁਣ ਰੇਤਾ ਕਿਹਾ ਜਾ ਰਿਹਾ ਸੀ, ਇਹ ਕੈਬਨਿਟ ਦੀ ਜਿਹੜੀ ਮੀਟਿੰਗ ਵੀ ਹੋਈ ਆ, ਜਦੋਂ ਭਗਵੰਤ ਮਾਨ ਹਸਪਤਾਲ ਦੇ ਵਿੱਚ ਜਿਹੜਾ ਲਾਈਵ ਹੁੰਦੇ ਆ, ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਰੇਤਾ ਗਾ ਉਹ ਜਿਹੜਾ ਕਿਸਾਨ ਦਾ ਹੋਊਗਾ, ਜ਼ਮੀਨ ਆ ਜੇ ਕਿਸਾਨ ਦੀ ਤੇ ਰੇਤਾ ਵੀ ਕਿਸਾਨ ਦਾ ਹੋਊਗਾ। ਪਰ ਇੱਥੇ ਇੱਕ ਸ਼ਰਤ ਵੀ ਨਾਲ ਇੱਕ ਲਾਗੂ ਕਰ ਦਿੱਤੀ ਆ ਕਿ ਪੰਦਰਾਂ ਨਵੰਬਰ ਤੱਕ ਜਿਹੜਾ ਰੇਤਾ ਗਾ ਉਹ ਕਿਸਾਨ ਚੁੱਕ ਸਕਦਾ ਗਾ, ਜੇਕਰ ਪੰਦਰਾਂ ਨਵੰਬਰ ਤੋਂ ਬਾਅਦ ਤੇ ਉਹ ਸਰਕਾਰ ਦਾ ਹੋਵੇਗਾ। ਤੁਹਾਨੂੰ ਇਹ ਗੱਲ ਹਾਜ਼ਮ ਆਉਂਦੀ ਆ ਕਿ ਤੁਸੀਂ ਕਿਵੇਂ ਦੇਖਦੇ ਹੋ? ਜੇ ਗੱਲ ਪਾਣੀ ਕਦੋਂ ਤੱਕ ਖੜ੍ਹਾ ਰਹਿੰਦਾ ਹੈਗਾ, ਕਦੋਂ ਤੱਕ ਜ਼ਮੀਨ ਵਿਹਲੀ ਹੁੰਦੀ ਆ, ਕਦੋਂ ਤੱਕ ਉਹਨਾਂ ਗਰੀਬਾਂ ਨੂੰ ਪਰਿਵਾਰਾਂ ਨੂੰ ਟਰੈਕਟਰ ਮਿਲਦੇ ਆ ਤੇ ਫਿਰ ਹੀ ਜਾ ਕੇ ਅਗਲਾ ਰੇਤਾ ਚੱਕੂਗਾ। ਜਿਹੜਾ ਹੁਣ ਆ ਸਤੰਬਰ ਆ ਜਿਹੜਾ ਲਗਭਗ ਇਹ ਅੱਧਾ ਹੋ ਚੱਲਿਆ ਗਾ, ਸਤੰਬਰ ਅਕਤੂਬਰ ਡੇਢ ਮਹੀਨੇ ਦੇ ਵਿੱਚ, ਦੋ ਮਹੀਨੇ ਦੇ ਵਿੱਚ ਬੰਦਾ ਕੀ ਕਰ ਲੂਗਾ? ਮੈਨੂੰ ਲੱਗਦਾ ਮਹੀਨੇ ਤੱਕ ਤਾਂ ਜਿਹੜਾ ਸ਼ਾਇਦ ਪਾਣੀ ਮਸਾਂ ਸੁੱਕੂਗਾ। ਤੇ ਜਿਹੜਾ ਇਹ ਵੀ ਜਿਹੜਾ ਸਰਕਾਰ ਨੂੰ ਜਿਹੜੀ ਇਹ ਸ਼ਰਤ ਹਟਾਉਣੀ ਚਾਹੀਦੀ ਆ। ਹੁਣ ਆਪਾਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਬਾਰੇ ਕਿ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਕਿ ਮਜੀਠੀਏ ਨੂੰ ਪੰਜ ਸੌ ਚਾਲੀ ਕਰੋੜ ਦੀ ਜਿਹੜੀ ਆਮਦਨ ਜਾਇਦਾਦ ਤੋਂ ਵੱਧ ਸਰੋਤ ਤੋਂ ਜਿਹੜਾ ਕਮਾਏ ਉਹਦੇ ਤਹਿਤ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਹੜਾ ਕਿ ਇਸ ਵੇਲੇ ਜਿਹੜਾ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਆ। ਤੇ ਉਸ ਤੋਂ ਬਾਅਦ ਜਿਹੜਾ ਇਕੱਤੀ ਜੁਲਾਈ ਨੂੰ ਜਿਹੜਾ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਐਫ ਆਈ ਆਰ ਜਿਹੜੀ ਦਰਜ ਹੁੰਦੀ ਹੈ ਮਜੀਠੀਏ ਤੇ ਕਿ ਉਹ ਜਿਹੜਾ ਵਿਘਨ ਪਾਉਣ ਦੇ ਮਾਮਲੇ ਦੇ ਵਿੱਚ ਆ। ਤੇ ਉਸ ਤੋਂ ਬਾਅਦ ਜਿਹੜਾ ਬਾਈ ਅਗਸਤ ਇੱਕ ਦੋ ਹਜ਼ਾਰ ਪੱਚੀ ਨੂੰ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਇੱਕ ਚਾਰਜ ਸ਼ੀਟ ਦਾਖਲ ਕੀਤੀ ਜਾਂਦੀ ਆ, ਫਾਈਲ ਦਾਖਲ ਕੀਤੀ ਜਾਂਦੀ ਆ। ਉਹ ਜਿਹੜੀ ਚਾਲੀ ਹਜ਼ਾਰ ਪੰਨਿਆਂ ਦੀ ਫਾਈਲ ਆ ਉਹਦੇ ਵਿੱਚ ਕੀ ਕੁਝ ਆ, ਉਹਦੇ ਵਿੱਚ ਦੱਸ ਦਈਏ ਕਿ ਜਿਹੜਾ ਪੰਜ ਸੌ ਚਾਲੀ ਕਰੋੜ ਸੀ ਉਹ ਤੋਂ ਵੱਧ ਕੇ ਜਿਹੜਾ ਹੁਣ ਵਿਜੀਲੈਂਸ ਵੱਲੋਂ ਉਸ ਜਿਹੜੀ ਫਾਈਲ ਦੇ ਵਿੱਚ ਸੱਤ ਸੌ ਕਰੋੜ ਰੁਪਈਆ ਕਰ ਦਿੱਤਾ। ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਪੰਜਾਬ, ਹਿਮਾਚਲ, ਦਿੱਲੀ, ਕਰਨਾਟਕਾ ਅਤੇ ਹੋਰ ਕਈ ਥਾਵਾਂ ਤੇ ਚਾਰਜ ਸ਼ੀਟ ਦੇ ਵਿੱਚ ਲਿਖਿਆ ਗਿਆ ਕਿ ਜਿਹੜਾ ਮਜੀਠੀਏ ਦੇ ਜਿਹੜਾ ਇੱਥੇ ਸਰੋਤ ਨੇ, ਜਿਹੜਾ ਉੱਥੇ ਜਿਹੜਾ ਉਹਨਾਂ ਦਾ ਜਿਹੜੇ ਆਮਦਨ ਨੇ, ਜਿੱਥੋਂ ਉਹ ਸਰੋਤ ਕਮਾਉਂਦਾ ਗਾ, ਜਿੱਥੇ ਕਿਵੇਂ ਉਹਨਾਂ ਨੇ ਖੇਤੀ ਬਣਾਈ ਆ, ਕਿਹਦੇ ਕਿਹਦੇ ਨਾਂ ਤੇ ਆ, ਉਹ ਸਾਰਾ ਜਿਹੜਾ ਵਿਜੀਲੈਂਸ ਵੱਲੋਂ ਉਹਦੇ ਵਿੱਚ ਡਾਟਾ ਦਿੱਤਾ ਗਿਆ। ਇੱਥੋਂ ਤੱਕ ਕਿ ਚਾਰ ਸੌ ਬੈਂਕ ਖਾਤੇ ਦਾ ਜਿਹੜਾ ਦਸ ਸਾਲਾਂ ਦਾ ਜਿਹੜਾ ਰਿਕਾਰਡ ਆ ਉਹ ਵੀ ਜਿਹੜਾ ਇਸ ਚਾਰਜ ਸ਼ੀਟ ਦੇ ਵਿੱਚ ਦਿੱਤਾ ਗਿਆ। ਇੱਥੋਂ ਤੱਕ ਕਿ ਜਿਹੜਾ ਇਹ ਚਾਰਜ ਸ਼ੀਟ ਦੇ ਵਿੱਚ ਦੋ ਮਹੀਨੇ ਲੱਗ ਚੁੱਕੇ ਆ, ਜਿਹੜੀ ਕਿ ਦਿਨ ਰਾਤ ਇੱਕ ਕਰਕੇ ਵਿਜੀਲੈਂਸ ਵੱਲੋਂ ਜਿਹੜਾ ਚਾਰ ਸੌ ਖਾਤਿਆਂ ਦਾ ਜਿਹੜਾ, ਇਹ ਕੋਈ ਨਿੱਕੀ ਮੋਟੀ ਗੱਲ ਨਹੀਂ, ਇਹ ਦਿਨ ਰਾਤ ਇੱਕ ਕਰਕੇ ਜਿਹੜਾ ਵਿਜੀਲੈਂਸ ਵੱਲੋਂ ਜਿਹੜਾ ਇਹ ਸਾਰਾ ਖਾਕਾ ਜਿਹੜਾ ਤਿਆਰ ਕੀਤਾ ਗਿਆ।
ਤੇ ਬਿਕਰਮ ਸਿੰਘ ਮਜੀਠੀਆ ਵੱਲੋਂ ਇੱਕ ਜ਼ਮਾਨਤ ਜਿਹੜੀ ਲਗਾਈ ਗਈ ਸੀ, ਜਿਹੜੀ ਉਹ ਪੱਚੀ ਅਗਸਤ ਨੂੰ ਜਿਹੜੀ ਖਾਰਜ ਕਰ ਦਿੱਤੀ ਆ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ, ਜਿਹੜੀ ਕਿ ਹੁਣ ਦੁਬਾਰਾ ਜਿਹੜੀ ਜ਼ਮਾਨਤ ਲਾਉਣ ਨੂੰ ਫਿਰਦੇ ਆ। ਤੇ ਪਰ ਮੈਂ ਤੁਹਾਨੂੰ ਉਸ ਤੋਂ ਪਹਿਲਾਂ ਇੱਕ ਹੋਰ ਗੱਲ ਕਹਿ ਦੇਵਾਂ ਕਿ ਮੇਕਰ ਬਿਕਰਮ ਮਜੀਠੀਆ ਨੂੰ ਜਿਹੜਾ ਥੋੜ੍ਹੀ ਘਣੀ ਜਿਹੜੀ ਰਾਹਤ ਵੀ ਮਿਲੀ ਆ ਅਦਾਲਤ ਦੇ ਵਿੱਚੋਂ, ਉਹ ਅਦਾਲਤ ਦੇ ਵਿੱਚੋਂ ਰਾਹਤ ਇਹ ਮਿਲੀ ਹੈ, ਇੱਕ ਤਾਂ ਜਿਹੜੀ ਅਰਜ਼ੀ ਲਗਾਈ ਸੀ ਕਿ ਉਹਨੂੰ ਮਿਲਣ ਨਹੀਂ ਦਿੱਤਾ ਜਾਂਦਾ, ਅਦਾਲਤ ਵੱਲੋਂ ਇਹ ਕਿਹਾ ਗਿਆ ਕਿ ਇਕੱਲੇ ਇਕੱਲਾ ਜਣਾ ਭਾਈ ਉਹਨੂੰ ਮਿਲ ਸਕਦਾ ਗਾ। ਬਾਕੀ ਜਿਹੜਾ ਬੈਰਕ ਬਦਲਣ ਦੀ ਜਿਹੜੀ ਗੱਲ ਕਹੀ ਗਈ ਆ, ਤੇ ਉਹ ਗੱਲ ਵੀ ਜਿਹੜੀ ਅਦਾਲਤ ਵੱਲੋਂ ਕਹੀ ਗਈ ਆ ਕਿ ਭਾਈ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਸੁਰੱਖਿਆ ਉਹਨੂੰ ਯਕੀਨੀ ਬਣਾਇਆ ਜਾਵੇ। ਤੇ ਹੁਣ ਵੇਖਦੇ ਆ ਕਿ ਇਹਦੇ ਉੱਤੇ ਕੀ ਸਰਕਾਰ ਐਕਸ਼ਨ ਲੈਂਦੀ ਆ। ਤੇ ਨਾਲ ਹੀ ਪੰਜਾਬ ਸਰਕਾਰ ਨੂੰ ਜਿਹੜਾ ਦਸ ਦਿਨਾਂ ਦਾ ਨੋਟਿਸ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਕੱਢ ਦਿੱਤਾ ਗਿਆ, ਯਾਨੀ ਕਿ ਪੰਜਾਬ ਸਰਕਾਰ ਤੋਂ ਜਿਹੜਾ ਇੱਕ ਜਵਾਬ ਮੰਗਿਆ ਗਾ ਕਿ ਭਾਈ ਤੁਹਾਡੇ ਕੋਲੇ ਜੋ ਵੀ ਜਵਾਬ ਆ ਉਹ ਦਸ ਦਿਨਾਂ ਦੇ ਅੰਦਰ ਅੰਦਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕੀਤਾ ਜਾਵੇ, ਤਾਂ ਕਿ ਜਿਹੜਾ ਕੇਸ ਦੀ ਆ ਜਿਹੜੀ ਤਹਿ ਤੱਕ ਜਿਹੜੀ ਪੂਰੀ ਪੈਰਵਾਈ ਆ ਜਿਹੜੀ ਉਹ ਕੀਤੀ ਜਾਵੇ, ਤੇ ਫਿਰ ਹੀ ਅੱਗੇ ਜਿਹੜਾ ਇਹ ਕੇਸ ਚੱਲੂਗਾ। ਤੇ ਚੱਲਣ ਤੋਂ ਬਾਅਦ ਆ ਫਿਰ ਦੇਖਦੇ ਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਹਾਈ ਕੋਰਟ ਵੱਲੋਂ ਜ਼ਮਾਨਤ ਮਿਲਦੀ ਆ ਜਾਂ ਨਹੀਂ ਮਿਲਦੀ, ਜਾਂ ਫਿਰ ਜੇਕਰ ਮਿਲਦੀ ਹੈ ਜ਼ਮਾਨਤ ਤਾਂ ਇਦੋਂ ਪਹਿਲਾਂ ਹੀ ਭਗਵੰਤ ਮਾਨ ਵੱਲੋਂ ਜਿਹੜਾ ਕਿਹੜਾ ਕੇਸ ਤਿਆਰ ਕੀਤਾ ਜਾ ਰਿਹਾ। ਇਹ ਦੱਸਿਆ ਜਾ ਰਿਹਾ ਕਿ ਕਰੀਬ ਪੰਜ ਦੇ ਕਰੀਬ ਜਿਹੜਾ ਕੇਸ ਨੇ ਜਿਹੜਾ ਉਹ ਤਿਆਰ ਕਰੀ ਬੈਠਾ ਭਗਵੰਤ ਮਾਨ, ਜਿਸ ਦੇ ਵਿੱਚ ਆਪਾਂ ਕਹਿ ਲਈਏ ਕਿ ਨਸ਼ੇ ਨੂੰ ਲੈ ਕੇ ਐਨ ਡੀ ਪੀ ਐਸ ਦਾ ਜਿਹੜਾ ਐਕਟ ਦਾ ਜਿਹੜਾ ਪਹਿਲਾ ਕੇਸ ਚੱਲਿਆ ਸੀ, ਜਿਸ ਦੇ ਵਿੱਚ ਛੇ ਮਹੀਨੇ ਜਿਹੜਾ ਚੰਨੀ ਦੀ ਸਰਕਾਰ ਵੇਲੇ ਜਿਹੜਾ ਬਿਕਰਮ ਮਜੀਠੀਆ ਜਿਹੜਾ ਲਾ ਕੇ ਆਇਆ ਸੀ, ਉਹਦੇ ਤਹਿਤ ਵੀ ਕਹਿੰਦੇ ਇੱਕ ਕੇਸ ਆ ਜਿਹੜਾ ਉਹ ਵੀ ਹਜੇ ਫਿਲਹਾਲ ਤਿਆਰ ਪਿਆ ਗਾ। ਤੇ ਨਾਲ ਹੀ ਜਿਹੜਾ ਵਿਘਨ ਪਾਉਣ ਦਾ ਜਿਹੜਾ ਵਿਜੀਲੈਂਸ ਦਾ ਜਿਹੜਾ ਉੱਤੇ ਨੁਮਾਇੰਦੇ ਗਏ ਸੀ ਕਿ ਉਹਨਾਂ ਦੇ ਵਿੱਚ ਜਿਹੜਾ ਮਜੀਠੀਏ ਨੇ ਵਿਘਨ ਪਾਇਆ, ਤੇ ਹੋਰ ਵੀ ਜਿਹੜੇ ਕਈ ਜਿਹੜੇ ਕੇਸ ਨੇ ਉਹ ਤਿਆਰ ਕੀਤੇ ਜਾ ਰਹੇ ਨੇ, ਇਹ ਸੂਤਰਾਂ ਦੇ ਹਵਾਲਿਆਂ ਤੋਂ ਪਤਾ ਲੱਗਿਆ। ਤੇ ਹੁਣ ਫਿਲਹਾਲ ਵੇਖਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਿਕਰਮ ਸਿੰਘ ਮਜੀਠੀਆ ਨੂੰ ਕੀ ਰਾਹਤ ਭਰੀ ਖਬਰ ਮਿਲਦੀ ਆ, ਜਾਂ ਫਿਰ ਅਜੇ ਜਿਹੜਾ ਲੰਬਾ ਟਾਈਮ ਆ ਜਿਹੜਾ ਉਹ ਜੇਲ੍ਹ ਵਿੱਚ ਬਿਤਾਉਣਾ ਪਊਗਾ। ਹੁਣ ਇਹ ਦੱਸਿਆ ਜਾ ਰਿਹਾ ਕਿ ਬਿਕਰਮ ਮਜੀਠੀਆ ਦੇ ਹੁਣ ਪਹਿਲਾਂ ਵਾਂਗੂ ਜਿਹੜੇ ਭੂੰਡ ਪਲਵੀਹੇ ਲੜਦੇ ਸੀ ਜਾਂ ਮੱਛਰ ਲੜਦਾ ਸੀ, ਕਹਿੰਦੇ ਹੁਣ ਠੰਡ ਕਰਕੇ ਥੋੜ੍ਹਾ ਜਿਹਾ ਘਟਿਆ ਗਾ, ਚੂਹਿਆਂ ਤੋਂ ਰਾਹਤ ਜ਼ਰੂਰ ਮਿਲੀ ਆ। ਤੇ ਇਸ ਕਰਕੇ ਜਿਹੜਾ ਬਿਕਰਮ ਮਜੀਠੀਆ ਨੂੰ ਜਿਹੜਾ ਹੁਣ ਨੀਂਦ ਆਉਣ ਲੱਗ ਪਈ ਆ, ਜਾਣੀ ਕਿ ਇੱਕ ਸੁਭਾਅ ਪੈ ਗਿਆ। ਆਪਾਂ ਇੱਕ ਕਹਾਵਤ ਕਰਦੇ ਹੁੰਦੇ ਆ ਪੰਜਾਬੀ ਦੇ ਵਿੱਚ, ਆਮ ਬੰਦਾ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਆ ਕਹਾਵਤਾਂ, ਉਹ ਕਹਿੰਦੇ ਹੁੰਦੇ ਆ ਜਦੋਂ ਨਵਾਂ ਨਵਾਂ ਬੈਠ ਕੇ ਆਪਾਂ ਹਲ ਜੋੜਦੇ ਆ ਕਦੇ ਬੜੇ ਉਹ ਪੈਰ ਮਾਰਦਾ, ਬੜੇ ਸਿੰਗ ਮਾਰਦਾ, ਕਦੇ ਉੱਧਰ ਮਾਰਦਾ, ਕਦੇ ਉੱਧਰ ਮਾਰਦਾ, ਤੇ ਫਿਰ ਜਿਹੜਾ ਉਹਨੂੰ ਕਿਸਾਨ ਆ ਜਿਹੜਾ ਹਾਲੀ ਕੱਢ ਲੈਂਦਾ ਹੈਗਾ। ਹਾਲੀ ਦਾ ਮਤਲਬ ਜਿਹੜੀ ਕਿ ਹੌਲੀ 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 ਦਿਨਾਂ 'ਚ ਉਹ ਟਿਕ ਜਾਂਦਾ ਹੈਗਾ, ਉਹਦਾ ਸੁਭਾਅ ਬਣ ਜਾਂਦਾ ਹੈਗਾ। ਫਿਰ ਜਿਵੇਂ ਦੂਜਾ ਬਲਦ ਤੁਰਦਾ ਹੈਗਾ ਉਹਦੇ ਨਾਲ ਉਵੇਂ ਤੋਰ ਜਿਹੜਾ ਤੁਰਿਆ ਜਾਂਦਾ ਹੈਗਾ। ਤੇ ਹੁਣ ਭਗਵੰਤ ਮਾਨ ਵੱਲੋਂ ਜਿਹੜਾ ਮਜੀਠੀਏ ਨੂੰ ਲੱਗਦਾ ਕਿ ਹਾਲੀ ਕੱਢ ਲਿਆ। ਜਿਸ ਤਰ੍ਹਾਂ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਟਪੂਸੀਆਂ ਮਾਰਦਾ ਸੀ ਜੇਲ੍ਹ ਦੇ ਵਿੱਚ, ਐ ਹੋ ਗਿਆ ਜੀ, ਬਾਹ ਹੋ ਗਿਆ ਜੀ, ਮੈਨੂੰ ਐ ਹੋ ਜੂ, ਮੈਨੂੰ ਫਲਾਨਾ ਹੋ ਜੂ, ਮੈਨੂੰ ਧਮਕਾ ਹੋ ਜੂ, ਕਿਤੇ ਨੀਂਦ ਨਹੀਂ ਆਉਂਦੀ ਸੀ ਰਾਤ ਨੂੰ, ਕਦੇ ਉੱਧਰ ਉੱਡ ਲੈਂਦਾ ਸੀ, ਕਦੇ ਉੱਧਰ ਉੱਡ ਲੈਂਦਾ ਸੀ, ਕਦੇ ਕਹਿੰਦਾ ਸੀ ਬੀਪੀ ਵੱਧ ਗਿਆ, ਕਦੇ ਕਹਿੰਦਾ ਸੀ ਘਟ ਗਿਆ, ਕਦੇ ਕਹਿੰਦਾ ਸੀ ਮੈਨੂੰ ਹਸਪਤਾਲ ਦੇ ਵਿੱਚ ਲੈ ਜਾਓ, ਕਦੇ ਕਹਿ ਦਿੰਦਾ ਸੀ ਮੇਰੀ ਬੈਰਕ ਬਦਲ ਦਿਓ। ਲੱਗਦਾ ਕਿ ਹੁਣ ਭਗਵੰਤ ਮਾਨ ਨੇ ਜਿਹੜਾ ਮਜੀਠੀਏ ਨੂੰ ਹਾਲੀ ਕੱਢ ਲਿਆ, ਜਾਣੀ ਕਿ ਹੁਣ ਇਹ ਟਪੂਸੀਆਂ ਮਾਰਨੋਂ ਹਟ ਗਿਆ। ਤੇ ਇਸ ਗੱਲ ਦਾ ਗੁੱਸਾ ਨਹੀਂ ਕਰਨਾ, ਕਿਉਂਕਿ ਮੈਂ ਤਾਂ ਤੁਹਾਨੂੰ ਇੱਕ ਉਦਾਹਰਨ ਜਿਹੜੀ ਸੁਣਾਈ ਆ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਣੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।